ਵੀਡੀਓ ਵੇਖ ਰਹੇ ਸਾਰੇ ਪਿਆਰੇ ਸਰੋਤੇ ਵੀਰਾਂ, ਭੈਣਾਂ, ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹੈਗੇ ਹਾਂ ਕਿ Punjab State Power Corporation Limited company Patiala ਵੱਲੋਂ ਇੱਕ ਵੱਡਾ ਨੋਟੀਫਿਕੇਸ਼ਨ ਜਿਹੜਾ ਜਾਰੀ ਕਰ ਦਿੱਤਾ ਗਿਆ। ਸੋ ਪਾਵਰਕੌਮ ਦੇ ਵੱਲੋਂ ਬਹੁਤ ਸਾਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਜਿਹੜੇ ਨੇ ਜੁਰਮਾਨੇ ਜਿਹੜੇ ਨੇ ਪਾਏ ਜਾ ਰਹੇ ਨੇ। ਸੋ ਪੂਰੀ ਜਾਣਕਾਰੀ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦੇਣ ਜਾ ਰਹੇ ਹੈਗੇ ਹਾਂ ਕਿ ਇੱਕ ਵੱਡੀ ਅਪਡੇਟ ਜਿਹੜੀ ਆ ਬਿਜਲੀ ਮਹਿਕਮੇ ਤੋਂ ਜਿਹੜੀ ਆ ਰਹੀ ਹੈਗੀ ਆ, ਬਿਜਲੀ ਮੀਟਰਾਂ ਦੇ ਬਾਰੇ ਵੀ ਵੱਡੀ ਖਬਰ ਹੈ ਤੇ ਇਹ ਕੰਮ ਜਿਹੜੇ ਆ ਤੁਸੀਂ ਸਾਰਿਆਂ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਜੋ ਜਾਣਕਾਰੀ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦੇਣ ਜਾ ਰਹੇ ਹਾਂ, ਇਸ ਜਾਣਕਾਰੀ ਨੂੰ ਅੱਗੇ ਵੀ ਆਪਣੇ ਦੋਸਤਾਂ ਮਿੱਤਰਾਂ ਨਾਲ ਫੇਸਬੁੱਕ, ਸ਼ੇਅਰ ਚੈਟ, ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਉਹ ਵੀ ਇੱਕ ਭਾਰੀ ਜੁਰਮਾਨੇ ਤੋਂ ਬਚ ਸਕਣ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਜੋ ਚੈਕਿੰਗਾਂ ਨੇ ਪਿੰਡਾਂ ਪਿੰਡਾਂ, ਸ਼ਹਿਰਾਂ ਸ਼ਹਿਰਾਂ, ਗਲੀਆਂ ਮੁਹੱਲਿਆਂ ਵਿੱਚ ਜਿਹੜੀਆਂ ਨੇ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ PSPCL ਵੱਲੋਂ ਚੈੱਕ ਕੀਤਾ ਜਾ ਰਿਹਾ ਹੈ ਕਿ ਜੋ ਬਿਜਲੀ ਦੀ ਖਪਤ ਹੈ ਉਹ ਬਹੁਤ ਹੀ ਜ਼ਿਆਦਾ ਵੱਧ ਚੁੱਕੀ ਆ ਤੇ ਬਿਜਲੀ ਦੀ ਜੋ ਖਪਤ ਹੈ ਉਸ ਨੂੰ ਰੋਕਣ ਵਾਸਤੇ, ਜੋ ਕਿ ਗਲਤ ਤਰੀਕੇ ਨਾਲ ਲੋਕੀ ਖਪਤ ਕਰ ਰਹੇ ਨੇ, ਉਸ ਨੂੰ ਰੋਕਣ ਵਾਸਤੇ ਸਰਕਾਰ ਵੱਲੋਂ ਇੱਕ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ, ਜੁਰਮਾਨੇ ਵੀ ਪੈ ਰਹੇ ਨੇ। ਸੋ ਤੁਹਾਨੂੰ ਕਿਹੜੇ ਕਿਹੜੇ ਕੰਮ ਜਿਹੜੇ ਉਹ ਨਹੀਂ ਕਰਨੇ ਚਾਹੀਦੇ। ਸੋ ਤੁਹਾਨੂੰ ਦੱਸ ਦਈਏ ਕਿ Punjab State Power Corporation Limited company Powercom ਦੇ ਵੱਲੋਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਸਰਕਲ ਵੱਲੋਂ 88 ਖਪਤਕਾਰਾਂ ਨੂੰ 20 ਲੱਖ ਰੁਪਏ ਤੋਂ ਵੱਧ ਜੁਰਮਾਨਾ ਜਿਹੜਾ ਆ ਪਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਟੇਟ ਕਾਰਪੋਰੇਸ਼ਨ ਲਿਮਟਿਡ ਵੱਲੋਂ ਰਾਜ ਵਿੱਚ ਬਿਜਲੀ ਜੋ ਚੋਰੀ ਦੀ ਲਾਹਨਤ ਨੂੰ ਖਤਮ ਕਰਨ ਲਈ ਇੱਕ ਮੁਹਿੰਮ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਆ। ਮੁਹਿੰਮ ਦੇ ਬਹੁਤ ਹੀ ਜ਼ਿਆਦਾ ਨਤੀਜੇ ਜਿਹੜੇ ਆ ਦੇਖਣ ਨੂੰ ਮਿਲ ਰਹੇ ਹੈਗੇ ਨੇ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੰਜੀਨੀਅਰ ਮਹਿੰਦਰਪ੍ਰੀਤ ਸਿੰਘ ਨਿਗਾਰਨ ਇੰਜੀਨੀਅਰ ਸੰਚਾਲਨ ਹਲਕਾ ਤਰਨਤਾਰਨ ਨੇ ਦੱਸਿਆ ਹੈਗਾ ਕਿ Punjab State Power Corporation Limited ਨੇ ਤਰਨਤਾਰਨ ਸਰਕਲ ਅਧੀਨ 4 ਵੰਡ ਮੰਡਲ ਤੇ ਉਹਨਾਂ ਦੇ ਅਧੀਨ ਪੈਂਦੇ ਨੇੜਲਿਆਂ ਪਿੰਡਾਂ ਵਿੱਚ ਖਾਲਰਾ, ਭਿੱਖੀਵਿੰਡ, ਤਰਨਤਾਰਨ, ਝਬਾਲ, ਬਿਆਸ, ਬਟਾਰੀ, ਖਡੂਰ ਸਾਹਿਬ, ਅਮਰਕੋਟ ਦੀਆਂ 10 ਨੰਬਰ ਚੈਕਿੰਗ ਟੀਮਾਂ ਵੱਲੋਂ 88 ਕੇਸ ਜਿਹੜੇ ਨੇ ਫੜੇ ਗਏ ਨੇ। ਸੋ ਦੇਖ ਲਓ ਜੀ, ਤਰਨਤਾਰਨ ਦੇ ਵਿੱਚ 88 ਕੇਸ ਜਿਹੜੇ ਨੇ ਫੜੇ ਗਏ ਨੇ ਕੁਛ ਹੀ ਦਿਨਾਂ ਦੇ ਵਿੱਚ ਵਿੱਚ। ਤੁਹਾਨੂੰ ਦੱਸ ਦਈਏ ਕਿ 88 ਕੇਸ ਜੋ ਫੜੇ ਗਏ ਨੇ, ਉਹਨਾਂ ਵਿੱਚੋਂ 61 ਕੇਸ ਜਿਹੜੇ ਨੇ ਬਿਜਲੀ ਚੋਰੀ ਕਰਦੇ ਫੜੇ ਗਏ ਨੇ, 18 ਕੇਸ ਨੇ ਜਿਹੜੇ ਉਹ ਅਣਅਧਿਕਾਰਿਤ ਬਿਜਲੀ ਲੋਡ ਵਾਧਾ ਅਤੇ 9 ਬਿਜਲੀ ਖਪਤਕਾਰਾਂ ਨੂੰ ਹੋਰ ਉਲੰਘਣਾ ਦੇ ਲਈ ਜੁਰਮਾਨਾ ਕੀਤਾ ਗਿਆ। ਮਤਲਬ ਕਿ ਜਿਨ੍ਹਾਂ ਨੇ ਲੋਡ ਜਿਹੜੇ ਘਰਾਂ ਦੇ ਨਹੀਂ ਸੀ ਵਧਾਈ, ਉਹਨਾਂ ਨੂੰ ਵੀ ਜੁਰਮਾਨੇ ਕਰ ਦਿੱਤੇ ਗਏ ਨੇ ਤੇ ਜਿਨ੍ਹਾਂ ਨੇ ਕੁੰਡੀਆਂ ਲਗਾਈਆਂ ਹੋਈਆਂ ਸੀ ਜਾਂ ਗਲਤ ਤਰੀਕੇ ਨਾਲ ਬਿਜਲੀ ਯੂਜ਼ ਸੀ, ਉਹਨਾਂ ਦੇ ਵੀ ਜਿਹੜੇ ਜੁਰਮਾਨੇ ਨੇ ਪੈ ਚੁੱਕੇ ਨੇ। ਉਹਨਾਂ ਦੱਸਿਆ ਕਿ ਇਸ ਚੈਕਿੰਗ ਵਿੱਚ ਬਿਜਲੀ ਖਪਤਕਾਰਾਂ ਨੂੰ 20 ਲੱਖ ਰੁਪਏ ਤੋਂ ਵੱਧ ਜੁਰਮਾਨਾ ਕਰ ਦਿੱਤਾ ਗਿਆ। ਦੇਖ ਲਓ, ਇਸੇ ਦੌਰਾਨ ਪੰਜਾਬ ਸਟੇਟ ਕਾਰਪੋਰੇਸ਼ਨ ਲਿਮਟਿਡ ਦੇ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਸਟੇਟ ਲੈਵਲ ਤੇ ਤੇ ਬਲਾਕ ਲੈਵਲ ਤੇ ਚੈਕਿੰਗਾਂ ਹੋਣੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ।
ਪੰਜਾਬ ਸਟੇਟ ਬਿਜਲੀ ਵੱਲੋਂ ਖਪਤਕਾਰਾਂ ਨਾਗਰਿਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਬਿਜਲੀ ਚੋਰੀ ਨੂੰ ਕੰਟਰੋਲ ਕਰਨ ਦੇ ਲਈ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ WhatsApp number ਤੇ ਬਿਜਲੀ ਚੋਰੀ ਕਰਨ ਦੀ ਸਹੀ ਜਾਣਕਾਰੀ ਦੇਣ, ਤਾਂ ਜੋ ਕਿ ਬਿਜਲੀ ਚੋਰੀ ਕਰਨ ਤੋਂ ਰੋਕਿਆ ਜਾਵੇ। ਉਹਨਾਂ ਨੇ ਇੱਕ WhatsApp number ਜਾਰੀ ਕੀਤਾ। ਨੰਬਰ ਤੁਸੀਂ ਨੋਟ ਕਰ ਸਕਦੇ ਹੈਗੇ ਹੋ, 96461 75770, 96461 75770। ਇਸ ਨੰਬਰ ਤੇ ਜੇਕਰ ਕੋਈ ਵੀ ਬਿਜਲੀ ਚੋਰੀ ਕਰਦਾ ਤਾਂ ਤੁਸੀਂ ਇਸ ਨੰਬਰ ਤੇ ਉਹਦੀ ਵੀਡੀਓ ਬਣਾ ਕੇ ਜਾਂ ਫਿਰ ਫੋਟੋਆਂ ਖਿੱਚ ਕੇ ਤੁਸੀਂ ਭੇਜ ਸਕਦੇ ਹੈਗੇ ਹੋ, ਤਾਂ ਜੋ ਬਿਜਲੀ ਜਿਹੜੀ ਪੰਜਾਬ ਦੇ ਵਿੱਚ ਚੋਰੀ ਹੋ ਰਹੀ ਆ ਉਸ ਨੂੰ ਰੋਕਿਆ ਜਾ ਸਕੇ। Punjab state power corporation limited ਨੇ ਇਹ ਵੀ ਦੱਸਿਆ ਕਿ ਜਿਨ੍ਹਾਂ ਵੀ ਲੋਕਾਂ ਨੇ ਅਜੇ ਤੱਕ ਆਪਣੇ ਘਰਾਂ ਦੇ ਬਿਜਲੀ ਦੇ ਲੋਡ ਨਹੀਂ ਵਧਾਏ ਹੈਗੇ, ਸੋ ਆਪਣੇ ਲੋਡ ਜਿਹੜੇ ਨੇ ਬਿਜਲੀ ਦੇ ਉਹ ਜਲਦੀ ਤੋਂ ਜਲਦੀ ਜ਼ਰੂਰ ਵਧਾ ਲੈਣ, ਨਹੀਂ ਤਾਂ ਜੇਕਰ ਚੈਕਿੰਗ ਹੁੰਦੀ ਹੈ ਤਾਂ ਜੇਕਰ ਤੁਹਾਡਾ ਲੋਡ ਜਿਹੜਾ ਘਰ ਦਾ ਘੱਟ ਨਿਕਲਦਾ ਤਾਂ ਤੁਹਾਨੂੰ 5000 ਰੁਪਏ ਤੋਂ ਲੈ ਕੇ 25,000 ਰੁਪਏ ਤੱਕ ਦਾ ਜੁਰਮਾਨਾ ਜਿਹੜਾ ਪੈ ਸਕਦਾ। ਸੋ ਇਹ ਇੱਕ ਬਹੁਤ ਹੀ ਵੱਡੀ ਨਿਊਜ਼ ਜਿਹੜੀ ਹੈ ਤੁਹਾਨੂੰ ਅਸੀਂ ਦੇ ਦਿੱਤੀ ਹੈਗੀ ਆ, ਕਿਉਂਕਿ Punjab state power corporation limited ਵੱਲੋਂ ਇੱਕ ਨਿਊਜ਼ ਜਿਹੜੀ ਸੀ ਆਈ ਸੀ, ਇੱਕ ਨਵੀਂ ਅਪਡੇਟ ਜਿਹੜੀ ਸੀ ਉਹਨਾਂ ਨੇ ਦਿੱਤੀ ਆ। ਸੋ ਜਿਨ੍ਹਾਂ ਨੇ ਵੀ ਅਜੇ ਤੱਕ ਬਿਜਲੀ ਦੇ ਲੋਡ ਨਹੀਂ ਵਧਾਈ, ਬਾਕੀ ਤੁਸੀਂ ਜੇਕਰ ਗੁਰਦਾਸਪੁਰ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਹੋ ਤਾਂ ਪਤਾ ਨੋਟ ਕਰ ਲਵੋ, sukhdeep cafe, ਪਿੰਡ ਕੀੜੀ, ਨੇੜੇ ਕਾਹਨੂੰਵਾਨ, ਜ਼ਿਲ੍ਹਾ ਗੁਰਦਾਸਪੁਰ। ਇਹਨਾਂ ਦੇ ਦਫ਼ਤਰ ਜਾ ਕੇ ਤੁਸੀਂ ਆਪਣੀਆਂ ਬਿਜਲੀ ਲੋਡ ਦੀਆਂ ਵਧਾਉਣ ਦੀਆਂ ਫਾਈਲਾਂ ਜਿਹੜੀਆਂ ਨੇ ਫਿਲਅਪ ਕਰ ਸਕਦੇ ਹੋ। ਸੋ ਜੇਕਰ ਕਿਸੇ ਹੋਰ ਵੀਰ ਨੇ ਵੀ ਸਾਡੇ ਚੈਨਲ ਤੇ ਐਡਵਰਟਾਈਜ਼ਮੈਂਟ ਕਰਵਾਉਣੀ ਹੈਗੀ ਆਪਣੇ CSC centre ਦੀ ਜਾਂ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ ਦੀ, ਜਿਸ ਬਿਜ਼ਨਸ ਦਾ ਤੁਹਾਡੇ ਲੋਕਾਂ ਤੱਕ ਬਿਜ਼ਨਸ ਦਾ ਪਤਾ ਲੱਗ ਸਕੇ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।